ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਇੱਕ ਬਹੁਤ ਅਹਿਮ ਟੌਪਿਕ ਤੇ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈਗੀ ਹੈ ਦੁੱਧ ਦੇ ਵਿੱਚ ਵੱਧ ਰਹੀ ਮਿਲਾਵਟ। ਇਹ ਮਿਲਾਵਟ ਦੋਸਤੋ ਬਹੁਤ ਸਮੇਂ ਪਹਿਲਾਂ ਤੋਂ ਜਿਹੜੀ ਇਹ ਚੱਲ ਰਹੀ ਹੈਗੀ ਆ। ਸੋ ਜਿਨ੍ਹਾਂ ਦੇ ਕਾਰਨਾਂ ਕਰਕੇ ਸਹੀ ਦੁੱਧ ਦਾ ਮੰਡੀਕਰਨ ਜਿਹੜਾ ਮਾਰਕੀਟ ਦੇ ਵਿੱਚ ਰੇਟ ਉਹ ਉੱਪਰ ਕੋਈ ਜ਼ਿਆਦਾ ਆਇਆ ਦਿਸ ਨਹੀਂ ਰਿਹਾ ਗਾ। ਸੋ ਇਹ ਕਾਰਨ ਕੀ ਨੇ ਦੋਸਤੋ? ਕਿਉਂਕਿ ਅੱਜ ਜਿਹੜਾ ਸਿੰਥੈਟਿਕ ਦੁੱਧ ਹੈਗਾ ਹੈ, ਕੈਮੀਕਲੀ ਦੁੱਧ ਆ ਦੋਸਤੋ, ਡਿਟਰਜੈਂਟ, ਸਾਬਣ ਅਤੇ ਰਿਫਾਇੰਡ ਅਦਰ ਹੋਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮਿਕਸ ਕਰਕੇ ਦੁੱਧ ਪ੍ਰੋਡਿਊਸ ਕਰ ਦਿੱਤਾ ਜਾਂਦਾ ਹੈ, ਜਿਹਦੇ ਪੀਣ ਨਾਲ ਦੋਸਤੋ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਅਤੇ ਕੈਂਸਰ ਵਰਗੀਆਂ ਬਹੁਤ ਭਿਆਨਕ ਬਿਮਾਰੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ। ਸੋ ਦੋਸਤੋ, ਜਿਹੜਾ ਦੁੱਧ ਆ ਬਿਲਕੁਲ ਸ਼ੁੱਧ ਖਰੀਦ ਕੇ ਹੀ ਪੀਵੋ, ਤਾਂ ਜੋ ਦੋਸਤੋ ਇੱਕ ਨੋਰਮਲ ਆ ਛੋਟੇ ਜ਼ਿਮੀਂਦਾਰ ਕਿਸਾਨ ਨੂੰ ਆ, ਜਿਹਨੇ ਹੱਥੀਂ ਬਿਲਕੁਲ ਪ੍ਰੋਡਿਊਸ ਕੀਤਾ ਹੁੰਦਾ ਪਸ਼ੂ ਦਾ ਦੁੱਧ ਆ ਜਿਹੜਾ ਦੋਸਤੋ, ਉਸ ਨੂੰ ਹੀ ਪੀਓ, ਤਾਂ ਜੋ ਤੁਹਾਡੇ ਅੱਗੇ ਭਵਿੱਖ ਵਧੀਆ ਰਹੇ। ਸੋ ਦੋਸਤੋ, ਬਾਕੀ ਹਜੇ ਤੱਕ ਜਿਹੜੀਆਂ ਆਈਆਂ ਸੀ ਸਰਕਾਰਾਂ, ਉਹਨਾਂ ਨੇ ਕੋਈ ਖਾਸ ਕਦਮ ਨਹੀਂ ਚੁੱਕਿਆ ਗਾ। ਬਾਕੀ ਭਗਵੰਤ ਸਿੰਘ ਮਾਨ ਮੌਜੂਦਾ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਛੋਟੇ ਕਿਸਾਨ ਮਜ਼ਦੂਰਾਂ ਦਾ ਬਹੁਤ ਮੰਦਾ ਹਾਲ ਚੱਲ ਰਿਹਾ। ਨਕਲੀ ਦੁੱਧ ਦਾ ਜਿਹੜਾ ਬੋਲਬਾਲਾ ਇੰਨਾ ਕੁ ਵੱਧ ਚੁੱਕਾ ਹੈਗਾ, ਹੁਣ ਅਸਲੀ ਦੁੱਧ ਦੀ ਸਹੀ ਕੀਮਤ ਨਹੀਂ ਮਿਲ ਰਹੀ ਕਿਸੇ ਨੂੰ। ਵਿਚਾਰੇ ਮੱਝਾਂ ਰੱਖਣ ਵਾਲੇ ਕੰਗਾਲੀ ਦੇ ਰਾਹ 'ਤੇ ਹਨ। ਕਿਸਾਨ ਨੂੰ ਦੁੱਧ ਦਾ ਪੂਰਾ ਰੇਟ ਨਹੀਂ ਮਿਲਦਾ, ਜਿਸ ਕਰਕੇ ਆਮ ਆਦਮੀ ਵੀ ਆਪਣੇ ਪਸ਼ੂਆਂ ਨੂੰ ਘੱਟ ਕਰ ਰਿਹਾ। ਉੱਥੇ ਪਿਛਲੀਆਂ ਮਾੜੀਆਂ ਸਰਕਾਰਾਂ ਦੀ ਸ਼ਹਿ ਉੱਤੇ ਨਕਲੀ ਦੁੱਧ ਤਿਆਰ ਕਰਨ ਵਾਲਿਆਂ ਦੀ ਦਿਨੋਂ ਦਿਨ ਜਿਹੜੀ ਆਮਦਨ ਆ ਉਹ ਵੱਧਦੀ ਗਈ ਅਤੇ ਮੱਝਾਂ ਰਾਹੀਂ ਦੁੱਧ ਤਿਆਰ ਕਰਨ ਵਾਲੇ ਕੰਗਾਲ ਹੋ ਗਏ ਅਤੇ ਨਕਲੀ ਪਨੀਰ, ਘਿਓ ਵਰਤ ਕੇ ਆਮ ਜਨਤਾ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੀ ਹੈ। ਨਕਲੀ ਦੁੱਧ ਬਣਾਉਣ ਵਾਲਿਆਂ ਨੂੰ ਨੱਥ ਪਾਉਣ ਨਾਲ ਜਿੱਥੇ ਜਨਤਾ ਨੂੰ ਭਿਆਨਕ ਬਿਮਾਰੀਆਂ ਤੋਂ ਬਚਾਇਆ ਜਾ ਸਕਦਾ ਹੈ, ਉੱਥੇ ਕਿਸਾਨਾਂ ਨੂੰ ਆਰਥਿਕ ਪੱਖੋਂ ਖੁਸ਼ਹਾਲ ਵੀ ਕੀਤਾ ਜਾ ਸਕਦਾ। ਨਕਲੀ ਦੁੱਧ ਬਣਾਉਣ ਵਾਲਿਆਂ 'ਤੇ ਟਾਡਾ ਪੋਟਾ ਵਰਗੀਆਂ ਸੰਗੀਨ ਧਾਰਾਵਾਂ ਤਹਿਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜੇ ਦੁੱਧ ਨਕਲੀ ਬਣਾਉਣ ਵਾਲਿਆਂ ਨੂੰ ਨੱਥ ਪਾਈ ਜਾ ਸਕੇ। ਸੋ ਦੋਸਤੋ, ਆਪਾਂ ਅਸਲੀ ਅਤੇ ਨਕਲੀ ਦੁੱਧ ਦੀ ਜਿਹੜੀ ਪਹਿਚਾਣ ਆ ਕਿਸ ਤਰ੍ਹਾਂ ਕਰ ਸਕਦੇ ਹਾਂ? ਸੋ ਬਹੁਤੇ ਵੀਰਾਂ ਨੂੰ ਪਤਾ ਵੀ ਹੋਵੇਗਾ, ਪਰ ਜਿਨ੍ਹਾਂ ਨੂੰ ਨਹੀਂ ਪਤਾ ਗਾ ਉਹ ਜ਼ਰੂਰ ਵੀਡੀਓ ਤੁਸੀਂ ਦੇਖ ਲਵੋ। ਵੀਡੀਓ ਚੰਗੀ ਲੱਗੇ ਤਾਂ ਹੋਰਾਂ ਭੈਣ ਭਰਾਵਾਂ ਵੀਰਾਂ ਤੱਕ ਜਿਹੜੀ ਸ਼ੇਅਰ ਵੀ ਕਰ ਦਿਓ। ਸੋ ਦੋਸਤੋ, ਅਸਲੀ ਅਤੇ ਨਕਲੀ ਦੁੱਧ ਦੀ ਪਹਿਚਾਣ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖ ਲਿਓ। ਅਸਲੀ ਅਤੇ ਨਕਲੀ ਦੁੱਧ ਦੀ ਪਹਿਚਾਣ ਦੋਸਤੋ ਕਿਵੇਂ ਕਰੀਏ, ਮੈਂ ਅੱਜ ਤੁਹਾਨੂੰ ਦੱਸਾਂਗਾ। ਜ਼ਿਆਦਾਤਰ ਲੋਕਾਂ ਨੂੰ ਲੱਗਦਾ ਹੈਗਾ ਵੀ ਦੁੱਧ ਵਿੱਚ ਇਕੱਲਾ ਪਾਣੀ ਹੀ ਜਿਹੜਾ ਮਿਲਾਵਟ ਹੁੰਦੀ ਹੈ, ਇਕੱਲੇ ਪਾਣੀ ਦੀ ਮਿਲਾਵਟ ਕਰਕੇ ਹੀ ਦੁੱਧ ਨਕਲੀ ਮੰਨਿਆ ਜਾ ਸਕਦਾ, ਪਰ ਗਲਤ ਹੈਗੀ ਗੱਲ। ਕਈ ਵਾਰ ਦੁੱਧ ਵਿੱਚ ਹਾਨੀਕਾਰਕ ਸਮੱਗਰੀ, ਮੈਂ ਪਹਿਲਾਂ ਵੀ ਦੱਸ ਚੁੱਕਿਆ, ਮਿਲਾਈ ਜਾਂਦੀ ਆ। ਅੱਜ ਮੈਂ ਤੁਹਾਨੂੰ ਦੱਸਾਂਗਾ ਦੋਸਤੋ ਅਸਲੀ ਦੁੱਧ ਦੀ ਪਹਿਚਾਣ ਕਿਵੇਂ ਕੀਤੀ ਜਾਵੇ। ਦੁੱਧ ਇੱਕ ਇਹੋ ਜਿਹਾ ਪਦਾਰਥ ਹੈਗਾ ਹੈ ਜਿਸ ਦੀ ਵਰਤੋਂ ਹਰ ਉਮਰ ਅਤੇ ਹਰ ਵਰਗ ਦੇ ਲੋਕ ਕਰਦੇ ਹਨ। ਦੁੱਧ ਇਕੱਲਾ ਸਰੀਰ ਨੂੰ ਸ਼ਕਤੀ ਨਹੀਂ ਦਿੰਦਾ, ਉਸ ਦੇ ਨਾਲ ਨਾਲ ਸਰੀਰਕ ਅਤੇ ਮਾਨਸਿਕ ਨੂੰ ਤੰਦਰੁਸਤੀ ਵੀ ਦਿੰਦਾ ਹੈ। ਦੁੱਧ ਇਕੱਲਾ ਦੋਸਤੋ ਪੀਤਾ ਨਹੀਂ ਜਾਂਦਾ ਹੈਗਾ, ਸਗੋਂ ਇਸ ਤੋਂ ਹੋਰ ਕਈ ਤਰ੍ਹਾਂ ਦੇ ਪਦਾਰਥ ਬਣ ਕੇ ਜਿਹੜੇ ਤਿਆਰ ਵੀ ਹੁੰਦੇ ਆ। ਇਸ ਲਈ ਦੁੱਧ ਦੀ ਮੰਗ ਨੂੰ ਵੱਧ ਵੇਖ ਕੇ ਗਲਤ ਅਨਸਰ ਜਿਹੜੇ ਹਨ ਇਸ ਵਿੱਚ ਮਿਲਾਵਟ ਕਰਨੀ ਸ਼ੁਰੂ ਕਰ ਰਹੇ ਹਨ, ਜਾਂ ਕਹਿ ਲਓ ਵੀ ਕਾਫੀ ਲੰਬੇ ਸਮੇਂ ਤੋਂ ਕਰ ਰਹੇ ਹਨ। ਪਹਿਲਾਂ ਲੋਕ ਦੋਸਤੋ ਇਕੱਲੇ ਪਾਣੀ ਦੀ ਮਿਲਾਵਟ ਕਰਦੇ ਸਨ, ਪਰ ਹੁਣ ਦੁੱਧ ਵਿੱਚ ਦੁੱਧ ਬਣਾਉਣ ਦੇ ਲਈ ਕੈਮੀਕਲ, ਯੂਰੀਆ, ਸਾਬਣ ਅਤੇ ਹੋਰ ਸਿੰਥੈਟਿਕ ਜਿਹੜੀਆਂ ਇਹਦੇ 'ਚ ਚੀਜ਼ਾਂ ਆ ਜਾਂਦੀਆਂ ਨੇ ਦੋਸਤੋ, ਉਹਨਾਂ ਦੀ ਵਰਤੋਂ ਕਰ ਰਹੇ ਨੇ ਵੱਡੇ ਪੱਧਰ 'ਤੇ। ਇਸ ਲਈ ਜੇ ਤੁਸੀਂ ਦੁੱਧ ਦੀ ਵਰਤੋਂ ਕਰਦੇ ਹੋ, ਜਿਹੜੇ ਮੁੱਲ ਖਰੀਦਦੇ ਨੇ ਉਹਨਾਂ ਨੂੰ ਅਸਲੀ ਅਤੇ ਨਕਲੀ ਦੁੱਧ ਦੀ ਪਹਿਚਾਣ ਹੋਣੀ ਬਹੁਤ ਜ਼ਿਆਦਾ ਲਾਜ਼ਮੀ ਆ। ਕੁਝ ਤਰੀਕੇ ਦੋਸਤੋ ਮੈਂ ਤੁਹਾਨੂੰ ਦੱਸਾਂਗਾ ਕਿਵੇਂ ਪਹਿਚਾਣ ਕਰੀਏ ਨਕਲੀ ਅਤੇ ਅਸਲੀ ਦੁੱਧ ਦੀ। ਦੁੱਧ ਵਿੱਚ ਦੋਸਤੋ ਪਾਣੀ ਦੀ ਮਿਲਾਵਟ ਜੇਕਰ ਆਪਾਂ ਦੇਖਣੀ ਹੋਵੇ ਤਾਂ ਕਿਸੇ ਜਗ੍ਹਾ 'ਤੇ ਦੋਸਤੋ ਥੰਦੀ ਜਿਹੜੀ ਚੀਜ਼ ਆ ਥੰਧਿਆਈ ਵਾਲੀ ਆ, ਉਹ ਪਾ ਕੇ ਉੱਪਰ 2-3 ਬੂੰਦਾਂ ਜਿਹੜੀਆਂ ਦੁੱਧ ਦੀਆਂ ਪਾ ਕੇ ਵੇਖੋ। ਜਦੋਂ ਦੋਸਤੋ 2 ਬੂੰਦਾਂ ਜਦੋਂ ਤਿਲਕ ਕੇ ਹੇਠਾਂ ਨੂੰ ਆਉਂਦੀਆਂ ਨੇ, ਜੇ ਤਾਂ ਉਹ ਨਿਸ਼ਾਨ ਛੱਡ ਦਿੰਦੀਆਂ ਨੇ ਦੁੱਧ ਵਾਲਾ ਉੱਪਰ, ਤਾਂ ਸਮਝ ਲਓ ਵੀ ਦੁੱਧ ਸ਼ੁੱਧ ਹੈਗਾ, ਅਸਲੀ ਆ। ਜੇਕਰ ਕੋਈ ਨਿਸ਼ਾਨ ਨਹੀਂ ਛੱਡਦੀਆਂ, ਉਸੇ ਤਰ੍ਹਾਂ ਹੀ ਜਿਹੜੀਆਂ ਬੂੰਦਾਂ ਨੇ ਤਿਲਕ ਕੇ ਨੀਚੇ ਆ ਜਾਂਦੀਆਂ ਨੇ, ਨਿਸ਼ਾਨ ਨਹੀਂ ਹੁੰਦਾ ਗਾ ਮਗਰ, ਤਾਂ ਸਮਝ ਲਓ ਵੀ ਵਿੱਚ ਦੁੱਧ ਦੇ ਪਾਣੀ ਦੀ ਮਿਲਾਵਟ ਕੀਤੀ ਗਈ ਆ। ਦੁੱਧ ਮਾਪਣ ਵਾਲਾ ਦੋਸਤੋ ਤੁਸੀਂ ਲੈਕਟੋਮੀਟਰ ਦੇ ਨਾਲ ਵੀ ਜਿਹੜਾ ਪਾਣੀ ਦਾ ਪੱਧਰ ਕਿੰਨਾ ਹੈਗਾ, ਪਾਣੀ ਦੀ ਕਿੰਨੀ ਕੁਆਂਟਿਟੀ ਹੈਗੀ ਆ, ਉਹ ਵੀ ਜਿਹੜਾ ਮਾਪ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ ਦੁੱਧ ਦੇ ਵਿੱਚ ਡਿਟਰਜੈਂਟ ਪਾਊਡਰ ਜਾਂ ਸਾਬਣ ਦਾ ਪਤਾ ਕਿਵੇਂ ਕਰੀਏ? ਦੋਸਤੋ ਇੱਕ ਕੱਚ ਦੀ ਸ਼ੀਸ਼ੀ ਲਵੋ, ਉਸ ਵਿੱਚ ਨਾ 5 ਤੋਂ 10 ਬੂੰਦਾਂ ਜਿਹੜੀਆਂ ਦੁੱਧ ਦੀਆਂ ਪਾ ਲਵੋ, ਚੰਗੀ ਤਰ੍ਹਾਂ ਉਸ ਨੂੰ ਹਿਲਾਵੋ ਅਤੇ ਸ਼ੀਸ਼ੀ ਵਿੱਚ ਜੇ ਤਾਂ ਝੱਗ ਬਣ ਗਈ ਤਾਂ ਸਮਝ ਲਓ ਵੀ ਡਿਟਰਜੈਂਟ ਦੀ ਜਿਹੜੀ ਮਿਲਾਵਟ ਕੀਤੀ ਗਈ ਹੈ ਦੋਸਤੋ, ਬਹੁਤ ਹਾਨੀਕਾਰਕ ਚੀਜ਼ ਆ। ਕੁਝ ਸਮਾਂ ਦੁੱਧ ਨੂੰ ਸਟੋਰ ਕਰਕੇ ਵੀ ਦੋਸਤੋ ਇਹ ਪਤਾ ਕੀਤਾ ਜਾ ਸਕਦਾ। ਜੇਕਰ ਆਪਾਂ ਵੇਖੀਏ ਤਾਂ ਕੁਝ ਸਮਾਂ ਦੁੱਧ ਨੂੰ ਸਟੋਰ ਕਰਨ ਤੋਂ ਬਾਅਦ ਜੇ ਉਸਦਾ ਰੰਗ ਚਿੱਟਾ ਹੈ ਤਾਂ ਸਮਝ ਲਓ ਵੀ ਉਹ ਦੁੱਧ ਸ਼ੁੱਧ ਹੈਗਾ। ਜਦੋਂ ਉਲਟ ਦੂਜੇ ਪਾਸੇ ਆਪਾਂ ਨਕਲੀ ਦੁੱਧ ਦੀ ਪਹਿਚਾਣ ਕਰੀਏ ਤਾਂ ਉਹ ਜਿਹੜਾ ਹਲਕਾ ਪੀਲਾ ਦਿਸਣ ਲੱਗ ਜਾਵੇਗਾ। ਹੱਥਾਂ ਵਿੱਚ ਜਿਹੜਾ ਦੋਸਤੋ ਰਗੜਨ ਦੇ ਨਾਲ ਵੀ ਅਸਲੀ ਨਕਲੀ ਦਾ ਜਿਹੜਾ ਪਤਾ ਲਗਾਇਆ ਜਾ ਸਕਦਾ। ਜੇ ਹੱਥਾਂ ਵਿੱਚ ਰਗੜਨ ਨਾਲ ਕੋਈ ਚਿਕਨਾਹਟ ਨਾ ਬਣੇ ਤਾਂ ਉਹ ਦੁੱਧ ਸ਼ੁੱਧ ਹੈਗਾ, ਅਸਲੀ ਆ। ਜੇ ਰਗੜਨ ਦੇ ਨਾਲ ਦੋਸਤੋ ਹੱਥਾਂ ਦੇ ਵਿੱਚ ਚਿਕਨਾਹਟ ਆ ਜਾਵੇ ਤਾਂ ਸਮਝ ਲਓ ਉਸ ਵਿੱਚ ਡਿਟਰਜੈਂਟ ਪਾਊਡਰ ਜਿਹੜਾ ਮਿਲਾਇਆ ਗਿਆ ਹੈ। ਸਵਾਦ ਤੋਂ ਵੀ ਦੋਸਤੋ ਜਿਹੜੇ ਦੁੱਧ ਦੇ ਸਵਾਦ ਤੋਂ ਵੀ ਆਪਾਂ ਪਤਾ ਕਰ ਸਕਦੇ ਹਾਂ। ਅਸਲੀ ਦੁੱਧ ਦਾ ਜਿਹੜਾ ਸਵਾਦ ਆ ਦੋਸਤੋ ਮਿੱਠਾ ਹੋਵੇਗਾ। ਦੂਜੇ ਪਾਸੇ ਡਿਟਰਜੈਂਟ ਚਾਹੇ ਸਾਬਣ ਵਾਲੇ ਸਿੰਥੈਟਿਕ ਦੁੱਧ ਦਾ ਜਿਹੜਾ ਸਵਾਦ ਆ ਦੋਸਤੋ ਕੜਵਾਹਟ ਵਾਲਾ ਹੋਵੇਗਾ। ਦੁੱਧ ਉਬਾਲ ਕੇ ਵੀ ਪਤਾ ਆਪਾਂ ਕਰ ਸਕਦੇ ਹਾਂ, ਦੁੱਧ ਨੂੰ ਉਬਾਲਣ ਨਾਲ ਜਿਹੜਾ ਅਸਲੀ ਅਤੇ ਨਕਲੀ ਦਾ ਕਿਵੇਂ ਪਤਾ ਲਗਾਇਆ ਜਾਵੇ। ਸੋ ਦੋਸਤੋ ਅਸਲੀ ਦੁੱਧ ਉਬਾਲਣ 'ਤੇ ਰੰਗ ਨਹੀਂ ਬਦਲਦਾ ਅਤੇ ਨਕਲੀ ਜਿਹੜਾ ਦੁੱਧ ਹੈਗਾ ਹੈ ਉਹ ਉਬਾਲਣ ਤੋਂ ਬਾਅਦ ਜਿਹੜਾ ਪੀਲੇ ਹਲਕੇ ਹਲਕੇ ਪੀਲੇ ਰੰਗ ਦਾ ਜਿਹੜਾ ਹੋ ਜਾਂਦਾ ਹੈ। ਉਮੀਦ ਹੈ ਦੋਸਤੋ ਤੁਹਾਨੂੰ ਇਹ ਆਪਣੀ ਵੀਡੀਓ ਆ ਅਸਲੀ ਅਤੇ ਨਕਲੀ ਦੁੱਧ ਦੀ ਜਿਹੜੀ ਪਹਿਚਾਣ ਕਿਵੇਂ ਕਰੀਏ, ਕਿਵੇਂ ਕੀਤੀ ਜਾ ਸਕਦੀ ਆ, ਤੁਸੀਂ ਜ਼ਰੂਰ ਜਾਣ ਗਏ ਹੋਵੋਗੇ। ਇਸ ਆਸਾਨ ਤਰੀਕੇ ਨਾਲ ਤੁਸੀਂ ਸ਼ੁੱਧ ਅਤੇ ਅਸ਼ੁੱਧ ਦੁੱਧ ਦਾ ਪਤਾ ਲਗਾ ਸਕਦੇ ਹੋ। ਇਹ ਆਸਾਨ ਅਤੇ ਘਰੇਲੂ ਨੁਸਖੇ ਹਨ ਦੋਸਤੋ, ਇਹਨਾਂ ਦੀ ਵਰਤੋਂ ਵੀ ਆਸਾਨੀ ਨਾਲ ਕੀਤੀ ਜਾ ਸਕਦੀ ਆ। ਤੁਸੀਂ ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਇਹ ਸਿੰਥੈਟਿਕ ਦੁੱਧ ਬਹੁਤ ਹਾਨੀਕਾਰਕ ਹੈ ਦੋਸਤੋ, ਕੈਂਸਰ ਵਰਗੀਆਂ ਬਹੁਤ ਭਿਆਨਕ ਬਿਮਾਰੀਆਂ ਨੂੰ ਜਿਹੜੀ ਇਹ ਪਨਾਹ ਦੇਵੇਗਾ, ਇਹ ਲੈ ਕੇ ਆਵੇਗਾ। ਸੋ ਦੋਸਤੋ, ਤੁਸੀਂ ਬਿਲਕੁਲ ਆਪਣੀ ਸਿਹਤ ਦੇ ਨਾਲ ਖਿਲਵਾੜ ਨਾ ਕਰੋ। ਇਸ ਕਰਕੇ ਜਿਹੜਾ ਸਹੀ ਸ਼ੁੱਧ ਦੁੱਧ ਦੀ ਵਰਤੋਂ ਕਰੋ। ਸੋ ਪੈਸੇ 10 ਰੁਪਈਏ 5 ਵੱਧ ਭਰ ਦਿਓ, ਪਰ ਜਿਹੜਾ ਅਸਲੀ ਦੁੱਧ ਹੀ ਖਰੀਦੋ, ਤਾਂ ਜੋ ਦੋਸਤੋ ਤੁਹਾਡੀ ਸਿਹਤ ਵੀ ਮੇਨਟੇਨ ਬਣੀ ਰਹੇ ਅਤੇ ਕਿਸਾਨ ਦਾ ਵੀ ਕੰਮ ਕਾਰ ਵਧੀਆ ਚੱਲਦਾ ਰਹੇ।